ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ 52 ਅੱਖਰੀ, ਮਹਲਾ ਪੰਜਵਾਂ। ਸ਼ਲੋਕ। ਤਨ ਮਨ ਧਨ ਅਰਪਿਓ ਤਿਸੈ, ਪ੍ਰਭੂ ਮਿਲਾਵੈ ਮੋਹਿ। ਨਾਨਕ ਭਰਮ ਭਉ ਕਾਟੀਐ, ਚੂਕੈ ਜਮ ਕੀ ਜੋਹ। ਜੋ ਮੈਨੂੰ ਪ੍ਰਭੂ ਨਾਲ ਮਿਲਾਉਂਦਾ ਹੈ, ਮੈਂ ਆਪਣਾ ਤਨ ਮਨ ਧਨ ਆਦਿਕ ਸਭ ਕੁਝ ਉਸ ਦੇ ਹਵਾਲੇ ਕਰਨ ਨੂੰ ਤਿਆਰ ਹਾਂ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਸ ਤਰ੍ਹਾਂ ਮੇਰੀ ਭਟਕਣਾ ਅਤੇ ਡਰ ਕੱਟ ਸਕਦਾ ਹੈ ਅਤੇ ਮੌਤ ਵੀ ਮੇਰੇ ਵੱਲ ਨਹੀਂ ਤੱਕੇਗੀ। ਪੌੜੀ। ਤਤਾ ਤਾ ਸਿਉ ਪ੍ਰੀਤ ਕਰ, ਗੁਣ ਨਿਤ ਗੋਬਿੰਦ ਰਾਏ। ਫਲ ਪਾਵੇ ਮਨ ਬਾਛਤੇ, ਤਪਤ ਤੁਹਾਰੀ ਜਾਏ। ਤਰਾਸ ਮਿਟੈ ਜਮ ਪੰਥ ਕੀ, ਜਾਸ ਬਸੈ ਮਨ ਨਾਉ। ਗਤ ਪਾਵੈ ਮਤ ਹੋਏ ਪ੍ਰਗਾਸ, ਮੈਲੀ ਪਾਵੈ ਠਾਉ। ਤਾਹੂ ਸੰਗ ਨ ਧਨ ਚਲੈ, ਗ੍ਰਹਿ ਜੋਬਨ ਨਹਿ ਰਾਜ। ਸੰਤ ਸੰਗ ਸਿਮਰਤ ਰਹੋ, ਏਹੈ ਤੁਹਾਰੈ ਕਾਜ। ਤਾਤਾ ਕਛੂ ਨ ਹੋਈਐ, ਜਿਉ ਤਾਪ ਨਿਵਾਰੈ ਆਪ। ਪ੍ਰਤਪਾਲੈ ਨਾਨਕ ਹਮੈ, ਆਪੇ ਮਾਈ ਬਾਪ। ਤੱਤਾ। ਹੇ ਭਾਈ, ਇਸ ਗੁਣਾਂ ਦੇ ਖਜ਼ਾਨੇ ਵਾਹਿਗੁਰੂ ਨਾਲ ਪ੍ਰੀਤ ਕਰ। ਮਨ ਵਿੱਚ ਜੋ ਇੱਛਾ ਹੋਵੇਗੀ, ਉਹੀ ਫਲ ਹਾਸਲ ਹੋਵੇਗਾ ਅਤੇ ਤੇਰੇ ਅੰਦਰ ਦੀ ਤਪਸ਼ ਦੂਰ ਹੋ ਜਾਏਗੀ। ਜਿਸ ਦੇ ਮਨ ਵਿੱਚ ਵਾਹਿਗੁਰੂ ਦਾ ਨਾਮ ਵਸ ਜਾਂਦਾ ਹੈ, ਉਸ ਦਾ ਜਮ ਦੇ ਰਾਹ ਦਾ ਡਰ ਮਿਟ ਜਾਂਦਾ ਹੈ। ਉਹ ਖਲਾਸੀ ਹਾਸਲ ਕਰ ਲੈਂਦਾ ਹੈ। ਉਸ ਦੀ ਮੱਤ ਵਿੱਚ ਚਾਨਣ ਹੋ ਜਾਂਦਾ ਹੈ ਅਤੇ ਉਸ ਨੂੰ ਵਾਹਿਗੁਰੂ ਦੇ ਚਰਨਾਂ ਵਿੱਚ ਟਿਕਾਣਾ ਮਿਲ ਪੈਂਦਾ ਹੈ। ਇਹ ਧਨ, ਘਰ, ਜਵਾਨੀ, ਰਾਜ ਕੋਈ ਵੀ ਨਾਲ ਨਹੀਂ ਜਾਂਦਾ। ਸੰਤਾਂ ਦੀ ਸੰਗਤ ਵਿੱਚ ਵਾਹਿਗੁਰੂ ਨੂੰ ਸਿਮਰਦੇ ਰਹੋ, ਇਹੀ ਤੁਹਾਡੇ ਕੰਮ ਆਉਣ ਵਾਲਾ ਹੈ। ਜਦੋਂ ਪ੍ਰਭੂ ਆਪ ਦੁੱਖ ਤਕਲੀਫ ਦੂਰ ਕਰ ਦਿੰਦਾ ਹੈ ਤਾਂ ਕੋਈ ਕਸ਼ਟ ਜ਼ੋਰ ਨਹੀਂ ਪਾਉਂਦਾ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਪਰਮਾਤਮਾ ਹੀ ਮਾਂ ਬਾਪ ਦੀ ਤਰ੍ਹਾਂ ਸਾਡੀ ਪਾਲਣਾ ਕਰਦਾ ਹੈ। ਸ਼ਲੋਕ।
ਥਾਕੇ ਬਹੁ ਬਿਧ ਕਾਲ ਤੇ, ਤ੍ਰਿਪਤ ਨ ਤ੍ਰਿਸ਼ਨਾ ਲਾਥ। ਸੰਚ ਸੰਚ ਸਾਕਤ ਮੁਏ, ਨਾਨਕ ਮਾਇਆ ਨਾ ਸਾਥ। ਜੀਵ ਅਨੇਕ ਪ੍ਰਕਾਰ ਨਾਲ ਮਿਹਨਤ ਕਰਦਾ ਥੱਕ ਜਾਂਦਾ ਹੈ, ਪਰ ਉਹ ਨਹੀਂ ਰੱਜਦਾ, ਨਾ ਹੀ ਉਸ ਦੀ ਤ੍ਰਿਸ਼ਨਾ ਮੁੱਕਦੀ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਰੱਬ ਤੋਂ ਟੁੱਟਿਆਂ ਮਨੁੱਖ ਮਾਇਆ ਇਕੱਠੀ ਕਰਦਾ ਮਰ ਜਾਂਦਾ ਹੈ, ਪਰ ਮਾਇਆ ਉਸ ਦੇ ਸਾਥ ਨਹੀਂ ਜਾਂਦੀ। ਪੌੜੀ। ਥੱਥਾ ਥਿਰ ਕੋਊ ਨਹੀਂ, ਕਾਇ ਪਸਾਰੋ ਪਾਵ। ਅਨਿਕ ਬੰਚ ਬਲ ਛਲ ਕਰੋ, ਮਾਇਆ ਏਕ ਉਪਾਵ। ਥੈਲੀ ਸੰਚੋ ਸ਼ਰਮ ਕਰੋ, ਥੱਕ ਪੜੋ ਗਾਵਾਰ। ਮਨ ਕੈ ਕਾਮ ਨ ਆਵਈ, ਅੰਤੇ ਅਉਸਰ ਬਾਰ। ਥਿਤ ਪਾਵੋ ਗੋਬਿੰਦ ਭਜਨ, ਸੰਤੈ ਕੀ ਸਿੱਖ ਲੇਹੁ। ਪ੍ਰੀਤ ਕਰੋ ਸਦ ਏਕ ਸਿਉ, ਈਆ ਸਾਚਾ ਅਸਨੇਹੁ। ਕਾਰਨ ਕਰਨ ਕਰਾਵਣੋ, ਸਭ ਵਿਧ ਏਕੈ ਹਾਥ। ਜਿਤ ਜਿਤ ਲਾਵੋ ਤਿਤ ਤਿਤ ਲਾਗੈ, ਨਾਨਕ ਜੰਤ ਅਨਾਥ। ਥੱਥਾ, ਹੇ ਭਾਈ, ਕਿਸੇ ਨੇ ਵੀ ਇੱਥੇ ਸਦਾ ਨਹੀਂ ਰਹਿਣਾ। ਕਿਉਂ ਪੈਰ ਪਸਾਰ ਰਿਹਾ ਹੈ? ਤੂੰ ਸਿਰਫ ਧਨ ਦੌਲਤ ਖਾਤਰ ਅਨੇਕਾਂ ਠੱਗੀਆਂ, ਫਰੇਬ, ਧੋਖੇ ਕਰਦਾ ਰਹਿੰਦਾ ਹੈ। ਹੇ ਮੂਰਖ, ਤੂੰ ਥੈਲੀ ਜੋੜਨ ਵਾਸਤੇ ਮਿਹਨਤ ਕਰਦੇ ਕਰਦੇ ਥੱਕ ਜਾਂਦਾ ਹੈ, ਪਰ ਅਖੀਰ ਵੇਲੇ ਇਹ ਧਨ ਤੇਰੀ ਆਤਮਾ ਦੇ ਕਿਸੇ ਕੰਮ ਨਹੀਂ ਆਉਂਦਾ। ਸੰਤਾਂ ਦੀ ਸਿੱਖਿਆ ਲੈ ਪਰਮਾਤਮਾ ਦਾ ਭਜਨ ਕੀਤਿਆਂ ਮਨ ਨੂੰ ਸ਼ਾਂਤੀ ਮਿਲ ਸਕਦੀ ਹੈ। ਸਦਾ ਇੱਕ ਵਾਹਿਗੁਰੂ ਨਾਲ ਪ੍ਰੀਤ ਕਰ, ਇਹੀ ਸੱਚਾ ਪਿਆਰ ਹੈ। ਸਭ ਕੁਝ ਕਰਨ ਅਤੇ ਕਰਾਉਣ ਵਾਲਾ ਉਹ ਵਾਹਿਗੁਰੂ ਹੀ ਹੈ। ਹਰੇਕ ਸਬੱਬ ਅਤੇ ਸਭ ਜੁਗਤਾਂ ਉਸ ਦੇ ਹੱਥ ਵਿੱਚ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹ ਜੀਵ ਵਿਚਾਰੇ ਤਾਂ ਲਾਚਾਰ ਹਨ। ਜਿਸ ਪਾਸੇ ਵਾਹਿਗੁਰੂ ਉਹਨਾਂ ਨੂੰ ਲਾਉਂਦਾ ਹੈ, ਉੱਧਰ ਹੀ ਉਹ ਲੱਗ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।